Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਹਲਵਾਈ ਸਟਾਈਲ ਸ਼ਾਦੀਆਂ ਵਾਲੀ ਆਲੂ ਗੋਭੀ ਦੀ ਮਸਾਲੇਦਾਰ ਸਬਜ਼ੀ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਮੈਂ ਇੱਥੇ ਕੜਾਈ ਵਿੱਚ ਸਭ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਐਡ ਕਰ ਰਹੀ ਹਾਂ। ਤੁਸੀਂ ਚਾਹੇ ਜੋ ਵੀ cooking ਆਇਲ ਮਨਪਸੰਦ ਆਪਣਾ ਲੈ ਸਕਦੇ ਹੋ। ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਾ ਹੈ। ਇੱਥੇ ਮੈਂ ਗੋਭੀ ਨੂੰ ਲੈਂਥ ਵਾਈਜ਼ ਕੱਟ ਕੇ ਚੰਗੀ ਤਰ੍ਹਾਂ ਗਰਮ ਪਾਣੀ ਵਿੱਚੋਂ ਕੱਢ ਕੇ ਲੈ ਲਿਆ ਹੈ ਤੇ ਆਪਾਂ ਇਹਨੂੰ ਹੁਣ ਫਰਾਈ ਕਰ ਲੈਂਦੇ ਹਾਂ। ਜਦ ਤੱਕ ਆਪਣੀ ਗੋਭੀ ਫਰਾਈ ਹੋ ਰਹੀ ਹੈ, ਤੁਸੀਂ ਫਟਾਫਟ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਗੋਭੀ ਸਾਡੀ ਫਰਾਈ ਹੋ ਚੁੱਕੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਆਪਾਂ ਸਾਰੀ ਗੋਭੀ ਨੂੰ ਤੇਲ ਵਿੱਚੋਂ ਕੱਢ ਲੈਣਾ ਹੈ ਤੇ ਹੁਣ ਇਸ ਤੋਂ ਬਾਅਦ ਆਪਾਂ ਆਲੂਆਂ ਨੂੰ ਵੀ ਫਰਾਈ ਕਰ ਲੈਂਦੇ ਹਾਂ। ਆਲੂਆਂ ਨੂੰ ਮੈਂ ਇੱਥੇ ਲੈਂਥ ਵਾਈਜ਼ ਕੱਟਿਆ ਹੈ, ਤੁਸੀਂ ਜੋ ਵੀ ਸ਼ੇਪ ਚਾਹੋ ਕੱਟ ਸਕਦੇ ਹੋ। ਆਪਾਂ ਆਲੂਆਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ ਤਾਂ ਕਿ ਚੰਗੀ ਤਰ੍ਹਾਂ ਆਲੂ ਸਾਡੇ ਫਰਾਈ ਹੋ ਜਾਣ। ਹੁਣ ਸਾਡੇ ਆਲੂ ਵੀ ਫਰਾਈ ਹੋ ਚੁੱਕੇ ਹਨ। ਆਪਾਂ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਫਰਾਈ ਕਰ ਲਿਆ ਹੈ, ਚੰਗੀ ਤਰ੍ਹਾਂ ਇਹ ਪੱਕ ਚੁੱਕੇ ਹਨ। ਇਹਨਾਂ ਨੂੰ ਵੀ ਆਪਾਂ ਹੁਣ ਆਇਲ ਵਿੱਚੋਂ ਅਲੱਗ ਕਰ ਲੈਂਦੇ ਹਾਂ। ਸਾਰੇ ਆਲੂ ਹੁਣ ਆਪਾਂ ਕੜਾਈ ਵਿੱਚੋਂ ਸੈਪਰੇਟ ਕਰ ਲਏ ਹਨ। ਇਸ ਤੋਂ ਬਾਅਦ ਹੁਣ ਆਪਾਂ ਮਸਾਲੇ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਸਰਸੋਂ ਦਾ ਤੇਲ ਹੁਣ ਮੈਂ ਹੋਰ ਐਡ ਕਰ ਲਿਆ ਹੈ। ਤੇਲ ਆਪਣਾ ਹੁਣ ਗਰਮ ਹੋ ਚੁੱਕਾ ਹੈ। ਹੁਣ ਮੈਂ ਖੜੇ ਮਸਾਲੇ ਐਡ ਕਰਨ ਜਾ ਰਹੀ ਹਾਂ। ਇੱਕ ਤੇਜ ਪੱਤਾ, ਦਾਲਚੀਨੀ ਦਾ ਟੁਕੜਾ, ਦੋ ਛੋਟੀਆਂ ਇਲਾਇਚੀਆਂ ਤੇ ਦੋ ਲੌਂਗ ਵੀ ਲੈ ਲਏ ਹਨ। ਇਹਨਾਂ ਨੂੰ ਆਪਾਂ ਕੁਝ ਸੈਕਿੰਡ ਲਈ ਫਰਾਈ ਕਰ ਲੈਂਦੇ ਹਾਂ। ਹੁਣ ਮੈਂ ਇੱਥੇ ਇੱਕ ਚਮਚ ਲਸਣ ਅਦਰਕ ਦੇ ਪੇਸਟ ਨੂੰ ਐਡ ਕਰਨ ਜਾ ਰਹੀ ਹਾਂ ਤੇ ਇਸ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਤਾਂ ਕਿ ਇਸ ਦਾ ਕੱਚਾਪਨ ਨਿਕਲ ਜਾਵੇ। ਤੁਸੀਂ ਇੱਥੇ ਫਰੈਸ਼ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਇੱਕ ਚਮਚ ਜੀਰੇ ਦਾ ਐਡ ਕਰ ਰਹੀ ਹਾਂ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਸਾਰੀਆਂ ਚੀਜ਼ਾਂ ਹੁਣ ਇੱਥੇ ਫਰਾਈ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਮੈਂ ਹੁਣ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਹੈ ਤੇ ਦੋ ਹਰੀਆਂ ਮਿਰਚਾਂ ਨੂੰ ਵੀ ਬਰੀਕ ਕੱਟ ਕੇ ਮੈਂ ਲੈ ਲਿਆ ਸੀ। ਇਸ ਨੂੰ ਵੀ ਹੁਣ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਹੈ। ਗੋਲਡਨ ਬਰਾਊਨ ਹੋਣ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਪਿਆਜ਼ ਵੀ ਹੁਣ ਇਸ ਸਟੇਜ ਤੇ ਸਾਡੇ ਫਰਾਈ ਹੋ ਚੁੱਕੇ ਹਨ, ਚੰਗੀ ਤਰ੍ਹਾਂ ਸਾਡੇ ਪਿਆਜ਼ ਪੱਕ ਚੁੱਕੇ ਹਨ। ਇਸ ਤੋਂ ਬਾਅਦ ਹੁਣ ਮੈਂ ਦੋ ਵੱਡੇ ਟਮਾਟਰਾਂ ਦਾ ਪਿਉਰੀ ਲੈ ਲਿਆ ਹੈ ਤੇ ਹੁਣ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਮਸਾਲੇ ਨੂੰ ਹਿਲਾ ਲੈਂਦੇ ਹਾਂ। ਸਾਰੀਆਂ ਚੀਜ਼ਾਂ ਸਾਡੀਆਂ ਮਿਕਸ ਹੋ ਚੁੱਕੀਆਂ ਹਨ ਤੇ ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਐਡ ਕਰ ਲੈਂਦੇ ਹਾਂ। ਇੱਥੇ ਮੈਂ ਅੱਧਾ ਚਮਚ ਨਮਕ ਦਾ ਲੈ ਰਹੀ ਹਾਂ, ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਲੈ ਲੈਣਾ ਹੈ। ਅੱਧਾ ਚਮਚ ਹੀ ਇੱਥੇ ਮੈਂ ਲਾਲ ਮਿਰਚਾਂ ਦਾ ਐਡ ਕੀਤਾ ਹੈ, ਇੱਕ ਚਮਚ ਸੁੱਕੇ ਧਨੀਏ ਦਾ ਤੇ ਅੱਧਾ ਚਮਚ ਮੈਂ ਹਲਦੀ ਪਾਊਡਰ ਵੀ ਇੱਥੇ ਲੈ ਲਿਆ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਮਸਾਲਾ ਸਾਡਾ ਜਿੰਨਾ ਵਧੀਆ ਬਣੇਗਾ, ਉਨਾ ਹੀ ਸਾਡੀ ਸਬਜ਼ੀ ਵਧੀਆ ਤਿਆਰ ਹੋਏਗੀ। ਹੁਣ ਮੈਂ ਇੱਥੇ ਇੱਕ ਕੱਪ ਪਾਣੀ ਦਾ ਐਡ ਕਰ ਲਿਆ ਹੈ। ਇਸ ਨੂੰ ਵੀ ਆਪਾਂ ਮਸਾਲੇ ਨੂੰ ਹੁਣ ਢੱਕ ਕੇ ਪਕਾ ਲੈਂਦੇ ਹਾਂ। ਦੋ ਤੋਂ ਤਿੰਨ ਮਿੰਟ ਹੋ ਚੁੱਕੇ ਹਨ। ਹੁਣ ਆਪਣਾ ਮਸਾਲਾ ਪੱਕ ਕੇ ਤਿਆਰ ਹੋ ਚੁੱਕਾ ਹੈ। ਆਪਾਂ ਚੈੱਕ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਹੋ ਮਸਾਲੇ ਨੇ ਤੇਲ ਛੋੜ ਦਿੱਤਾ ਹੈ ਤੇ ਸਾਡਾ ਇੱਥੇ ਮਸਾਲਾ ਬਣ ਕੇ ਤਿਆਰ ਹੋ ਚੁੱਕਾ ਹੈ।
ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਤੋਂ ਹਿਲਾ ਲੈਂਦੇ ਹਾਂ। ਇਸ ਤੋਂ ਬਾਅਦ ਬਾਕੀ ਰਹਿੰਦੇ ਮਸਾਲੇ ਵੀ ਆਪਾਂ ਐਡ ਕਰ ਲੈਂਦੇ ਹਾਂ। ਇੱਥੇ ਮੈਂ ਅੱਧਾ ਚਮਚ ਦੇਗੀ ਮਿਰਚ ਦਾ ਤੇ ਇੱਕ ਚਮਚ ਕਸੂਰੀ ਮੇਥੀ ਤੇ ਥੋੜ੍ਹਾ ਜਿਹਾ ਗਰਮ ਮਸਾਲੇ ਨੂੰ ਐਡ ਕਰ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨਾਲ ਸਬਜ਼ੀ ਦੀ ਰੰਗਤ ਵੀ ਤੇ ਫਲੇਵਰ ਵੀ ਵੱਧ ਜਾਏਗਾ। ਸਾਰੇ ਮਸਾਲੇ ਹੁਣ ਸਾਡੇ ਮਿਕਸ ਹੋ ਚੁੱਕੇ ਹਨ ਤੇ ਇਸ ਤੋਂ ਬਾਅਦ ਮੈਂ ਇੱਥੇ ਅੱਧਾ ਕਟੋਰੀ ਜਿੰਨਾ ਦਹੀਂ ਲੈ ਲਿਆ ਹੈ। ਛੋਟੀ ਕਟੋਰੀ ਇਹ ਦਹੀਂ ਦੀ ਮੈਂ ਲਿੱਤੀ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਹੈ ਤੇ ਮਸਾਲੇ ਵਿੱਚ ਮਿਕਸ ਕਰਦੇ ਜਾਣਾ ਹੈ। ਸਾਨੂੰ ਲਗਾਤਾਰ ਇੱਥੇ ਮਸਾਲੇ ਨੂੰ ਹਿਲਾਉਣਾ ਹੈ। ਹੁਣ ਸਾਡੀ ਦਹੀਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਹੋ ਚੁੱਕੀ ਹੈ ਤੇ ਇਸ ਮਸਾਲੇ ਨੂੰ ਵੀ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਲਈ ਪਕਾ ਲੈਂਦੇ ਹਾਂ। ਹੁਣ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਹਨ ਤੇ ਆਪਾਂ ਮਸਾਲੇ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਤੇਲ ਛੋੜ ਦਿੱਤਾ ਹੈ ਤੇ ਚੰਗੀ ਤਰ੍ਹਾਂ ਸਾਡਾ ਮਸਾਲਾ ਹੁਣ ਪੱਕ ਚੁੱਕਾ ਹੈ। ਇੱਕ ਵਾਰੀ ਫਿਰ ਤੋਂ ਆਪਾਂ ਮਸਾਲੇ ਨੂੰ ਹਿਲਾ ਕੇ ਹੁਣ ਸਾਰੀ ਆਲੂ ਗੋਭੀ ਫਰਾਈ ਨੂੰ ਆਪਾਂ ਇਸ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਤੇ ਆਪਾਂ ਆਲੂ ਗੋਭੀ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਵਿੱਚ ਕੋਟ ਕਰ ਲੈਂਦੇ ਹਾਂ। ਸਾਰਾ ਮਸਾਲਾ ਹੁਣ ਸਾਡਾ ਆਲੂ ਗੋਭੀ ਵਿੱਚ ਕੋਟ ਹੋ ਚੁੱਕਾ ਹੈ। ਇੱਕ ਤੋਂ ਦੋ ਮਿੰਟ ਲਈ ਆਪਾਂ ਆਲੂ ਗੋਭੀ ਨੂੰ ਵੀ ਇਸ ਮਸਾਲੇ ਵਿੱਚ ਕੋਟ ਕੀਤਾ ਹੈ। ਇਸ ਤੋਂ ਬਾਅਦ ਹੁਣ ਮੈਂ ਅੱਧਾ ਗਿਲਾਸ ਗਰਮ ਪਾਣੀ ਦਾ ਇਸ ਵਿੱਚ ਐਡ ਕਰ ਰਹੀ ਹਾਂ। ਆਪਾਂ ਇੱਥੇ ਗਰਮ ਪਾਣੀ ਹੀ ਲੈਣਾ ਹੈ ਤੇ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਇਸ ਵਿੱਚ ਮਿਕਸ ਕਰ ਦਿੰਦੇ ਹਾਂ। ਸਾਰੀ ਸਬਜ਼ੀ ਹੁਣ ਸਾਡੀ ਅੱਛੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਤੇ ਇਸ ਸਬਜ਼ੀ ਨੂੰ ਵੀ ਹੁਣ ਆਪਾਂ ਪੰਜ ਮਿੰਟ ਲਈ ਲਗਾਤਾਰ ਪਕਾ ਲੈਣਾ ਹੈ। ਫਲੇਮ ਨੂੰ ਆਪਾਂ ਮੀਡੀਅਮ ਕਰ ਲੈਣਾ ਹੈ। ਹਲਵਾਈ ਸਟਾਈਲ ਸ਼ਾਦੀਆਂ ਵਾਲੀ ਇਹ ਸਬਜ਼ੀ ਘਰ ਵਿੱਚ ਬੜੀ ਹੀ ਆਸਾਨੀ ਨਾਲ ਆਪਾਂ ਬਣਾ ਸਕਦੇ ਹਾਂ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਤੁਸੀਂ ਕਿਸੇ ਵੀ ਰੋਟੀ, ਪਰਾਂਠੇ, ਪੂਰੀ ਕਿਸੇ ਚੀਜ਼ ਨਾਲ ਵੀ ਸਰਵ ਕਰ ਸਕਦੇ ਹੋ। ਚਾਹੇ ਤਾਂ ਤੁਸੀਂ ਇਸ ਨੂੰ ਰਾਈਸ ਨਾਲ ਵੀ ਸਰਵ ਕਰ ਸਕਦੇ ਹੋ। ਬਹੁਤ ਹੀ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਗੋਭੀ ਦੀ ਸਬਜ਼ੀ ਜ਼ਰੂਰ ਬਣਾ ਕੇ ਟਰਾਈ ਕਰਨਾ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਣਾ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਸਬਜ਼ੀ ਇੱਥੇ ਬਣ ਕੇ ਤਿਆਰ ਹੋ ਚੁੱਕੀ ਹੈ। ਗ੍ਰੇਵੀ ਵੀ ਸਾਡੀ ਗਾੜ੍ਹੀ ਹੋ ਚੁੱਕੀ ਹੈ। ਤੁਸੀਂ ਇਸ ਤੋਂ ਜ਼ਿਆਦਾ ਗ੍ਰੇਵੀ ਰੱਖਣਾ ਚਾਹੁੰਦੇ ਹੋ ਤਾਂ ਥੋੜ੍ਹੀ ਜਿਹਾ ਗਰਮ ਪਾਣੀ ਹੋਰ ਐਡ ਕਰ ਸਕਦੇ ਹੋ। ਹੁਣ ਆਪਾਂ ਹਰੇ ਧਨੀਆ ਨਾਲ ਇਸ ਨੂੰ ਗਾਰਨਿਸ਼ ਕਰ ਲੈਂਦੇ ਹਾਂ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਹੁਣ ਆਪਾਂ ਸਬਜ਼ੀ ਵਿੱਚ ਮਿਕਸ ਕਰ ਦੇਵਾਂਗੇ। ਬਹੁਤ ਹੀ ਡਿਲੀਸ਼ੀਅਸ ਇਹ ਸਬਜ਼ੀ ਬਣ ਕੇ ਸਾਡੀ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਹੁਣ ਆਪਾਂ ਹਰੇ ਧਨੀਆ ਨੂੰ ਵੀ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸਾਡੀ ਸਬਜ਼ੀ ਹੁਣ ਸਰਵਿੰਗ ਲਈ ਬਿਲਕੁਲ ਤਿਆਰ ਹੋ ਚੁੱਕੀ ਹੈ। ਜੇਕਰ ਤੁਹਾਨੂੰ ਮੇਰੀ recipes ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।